ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ। ਥੋੜ੍ਹੀ ਧਿਆਨ ਨਾਲ ਜ਼ਰੂਰ ਸੁਣਨਾ ਗੱਲਬਾਤ, ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਵੀਡੀਓ ਨੂੰ ਸਾਰੇ ਨੂੰ ਸੁਣਨਾ। ਆਪਾਂ ਜਗਜੀਤ ਸਿੰਘ ਡੱਲੇਵਾਲ ਬਾਰੇ ਥੋੜ੍ਹਾ ਤੁਹਾਨੂੰ ਵਿਸਤਾਰ ਦੇ ਰੂਪ ਵਿੱਚ ਦੱਸਦੇ ਹਾਂ ਕਿ ਕੌਣ ਜਗਜੀਤ ਸਿੰਘ ਡੱਲੇਵਾਲ ਅਤੇ ਆਖਰ ਅੱਜ ਜਿਹੜਾ 44ਵਾਂ ਦਿਨ ਹੋ ਗਿਆ ਜਿਹੜਾ ਮਰਨ ਵਰਤ ਤੇ ਬੈਠੇ ਨੇ, ਕਿ ਡੱਲੇਵਾਲ ਸਾਹਿਬ ਨੇ ਜਿਹੜਾ ਇਹ ਕਹਿ ਦਿੱਤਾ ਡਾਕਟਰਾਂ ਨੂੰ ਕਿ ਮੇਰੇ ਕੋਲ ਨਾ ਆਓ, ਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਕਹਿ ਦਿੱਤਾ ਕਿ ਇਹ ਮੇਰੇ ਕੋਲ ਨਾ ਆਓ। ਉਹਨਾਂ ਦਾ ਜਿਹੜਾ ਲਗਾਤਾਰ ਡਾਕਟਰਾਂ ਦੇ ਮੁਤਾਬਕ ਜਿਹੜਾ ਬੀਪੀ ਘਟ ਰਿਹਾ ਗਾ। ਡਾਕਟਰ ਕਹਿ ਰਹੇ ਨੇ ਕਿ ਜਿਹੜਾ ਬੀਪੀ ਲਗਾਤਾਰ ਘਟ ਰਿਹਾ ਗਾ, ਇਹਦੇ ਲਈ ਉਹਨਾਂ ਦਾ ਖਾਦਸਾ ਗਾ, ਭਾਣਾ ਕੋਈ ਵਾਪਰ ਨਾ ਜਾਵੇ। ਹੁਣ ਅੱਜ ਕਈ ਟੁੱਕੜ ਬੋਚ ਆਪਾਂ ਕਹਿੰਦੇ ਆ, ਖੱਚ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਟਕੇ ਦਾ ਬੰਦਾ ਨਹੀਂ ਪਛਾਣਦਾ, ਟਕੇ ਦਾ ਬੰਦਾ ਜਿਹੜਾ ਥਾਂ ਥਾਂ ਤੇ ਬੇਇੱਜ਼ਤੀਆਂ ਕਰਾਉਂਦਾ ਫਿਰਦਾ ਬੰਦਾ ਜਿਹੜਾ, ਅੱਜ ਉਹ ਜਗਜੀਤ ਸਿੰਘ ਡੱਲੇਵਾਲ ਤੇ ਸਵਾਲ ਚੁੱਕ ਰਿਹਾ। ਅਗਰ ਜਗਜੀਤ ਸਿੰਘ ਡੱਲੇਵਾਲ ਉੱਥੇ ਫਲਾਨਾ ਕੁਛ ਖਾਂਦਾ ਜੀ, ਧਮਕਾ ਕੁਛ ਖਾਂਦਾ ਜੀ, ਰਾਤ ਨੂੰ ਪਰੌਂਠੇ ਖਾਂਦਾ ਜੀ, ਮੱਕੀ ਦਾ ਸਾਗ ਹੁੰਦਾ ਗਾ, ਮੱਕੀ ਦੀ ਰੋਟੀ ਹੁੰਦੀ ਹੈ, ਸਰ੍ਹੋਂ ਦਾ ਸਾਗ ਖਾਂਦਾ ਜੀ, ਉਹ ਬਦਾਮ ਖਾਂਦਾ, ਉਹ ਗਿਰੀਆਂ ਖਾਂਦਾ। ਲਾਹਨਤ ਹੈ ਜੇ ਲੋਕਾਂ ਦੇ ਜਿਹੜਾ ਕਿ ਸਾਡੇ ਕਿਸਾਨ ਆਗੂ ਨੇ, ਸਾਰੇ ਸਤਿਕਾਰਯੋਗ ਨੇ, ਕਿਉਂਕਿ ਉਹ ਕੋਈ ਆਪਣੇ ਘਰ ਦੇ ਲਈ ਸੰਘਰਸ਼ ਨਹੀਂ ਲੜ ਰਿਹਾ, ਉਹ ਸਾਰੇ ਕੌਮ ਦੇ ਲਈ ਸੰਘਰਸ਼ ਲੜ ਰਿਹਾ। ਉਹ ਕਿਸਾਨਾਂ ਲਈ ਵੀ ਆ, ਉਹ ਆੜ੍ਹਤੀਆਂ ਲਈ ਵੀ ਆ, ਉਹ ਮਜ਼ਦੂਰਾਂ ਲਈ ਵੀ ਆ, ਉਹ ਸਾਰੇ ਦੇਸ਼ ਦੇ ਲਈ ਆ। ਤੁਹਾਨੂੰ ਦੱਸ ਦਈਏ ਕਿ ਫਿਰ ਆਪਾਂ ਥੋੜ੍ਹੀ ਜਿਹੀ ਗੱਲਬਾਤ ਅੱਗੇ ਕਰਦੇ ਹਾਂ। ਦੱਸਿਆ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ, ਪਿੰਡ ਡੱਲੇਵਾਲ ਫਰੀਦਕੋਟ ਜ਼ਿਲ੍ਹੇ ਵਿੱਚ ਪੈਂਦਾ ਗਾ। ਦੋ ਭਰਾ ਸਨ, ਜਗਜੀਤ ਸਿੰਘ ਡੱਲੇਵਾਲ ਤੇ ਇੱਕ ਦਾ ਭਰਾ ਹੋਰ ਸੀ, ਉਹ ਵੀ ਜਿਹੜਾ ਕਿ ਕਿਸਾਨ ਯੂਨੀਅਨ ਦੇ ਆਗੂ ਸੀ ਮੂਹਰਲੀ ਕਤਾਰ ਦੇ ਵਿੱਚ। ਦੋਨੇ ਜਿਹੜੇ ਕਿ ਸ਼ੁਰੂ ਤੋਂ ਹੀ ਜਿਹੜਾ ਸਿੱਖ ਕੌਮ ਦੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਦੇ ਵੀ ਜਿਹੜੀ ਕਿ ਪਿਛਲੇ ਸਮੇਂ ਦੇ ਵਿੱਚ ਸ਼ਹਾਦਤ ਹੋ ਜਾਂਦੀ ਆ, ਮੌਤ ਹੋ ਜਾਂਦੀ ਆ। ਜਗਜੀਤ ਸਿੰਘ ਡੱਲੇਵਾਲ ਦੇ ਦੋ ਬੇਟੇ ਨੇ, ਸੌਰੀ ਮਾਫ ਕਰਨਾ, ਇੱਕ ਬੇਟਾ ਗਾ ਤੇ ਇੱਕ ਉਹਦਾ ਜਿਹੜਾ ਛੋਟਾ ਜਿਹਾ ਪੋਤਾ ਤੇ ਇੱਕ ਉਹਦੀ ਨੂੰਹ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਘਰਵਾਲੀ ਸੀ, ਉਹ ਪ੍ਰੋਫੈਸਰ ਲੱਗੀ ਹੋਈ ਸੀ। ਉਹਨੇ ਜਦੋਂ ਪਤਾ ਲੱਗਿਆ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਸੰਘਰਸ਼ ਦੇ ਵਿੱਚ ਕੁੱਦ ਪਿਆ, ਉਹ ਆਸਾ-ਪਾਸਾ ਨਹੀਂ ਦੇਖਦਾ ਸੀ, ਉਹ ਘਰ ਮੁੜ ਕੇ ਪਰਿਵਾਰ ਨਹੀਂ ਦੇਖਦਾ ਸੀ, ਤਾਂ ਆਖਰ ਉਹਦੀ ਘਰਵਾਲੀ ਨੇ ਵੀ ਜਿਹੜੀ ਆਪਣੀ ਪ੍ਰੋਫੈਸਰ ਦੀ ਨੌਕਰੀ ਛੱਡ ਕੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆਣ ਖਲੋ ਗਈ। ਜਗਜੀਤ ਸਿੰਘ ਡੱਲੇਵਾਲ ਤੇ ਇਹਦੇ ਭਰਾ ਦੇ ਕੋਲ, ਦੋਨਾਂ ਦੇ ਕੋਲ 40 ਕਿੱਲੇ ਜ਼ਮੀਨ ਆ, ਜਿਨ੍ਹਾਂ ਦੇ 20 ਕਿੱਲੇ ਡੱਲੇਵਾਲ ਦੇ ਕੋਲ ਆ ਤੇ 20 ਕਿੱਲੇ ਦੂਸਰੇ ਭਰਾ ਕੋਲ ਆ, ਜਿਨ੍ਹਾਂ ਦੀ ਮੌਤ ਹੋ ਚੁੱਕੀ ਆ। ਤੇ ਜਗਜੀਤ ਸਿੰਘ ਡੱਲੇਵਾਲ ਦਾ ਦੱਸਿਆ ਜਾ ਰਿਹਾ ਕਿ ਸਧਾਰਨ ਪਰਿਵਾਰ ਆ ਤੇ ਕੋਈ ਬਾਹਲਾ ਘਰ-ਬਾਰ ਨਹੀਂ, ਆਮ ਜਿਹੜਾ ਸਧਾਰਨ ਕਿਸਾਨਾਂ ਦੇ ਪਰਿਵਾਰਾਂ ਦਾ ਘਰ-ਬਾਰ ਹੁੰਦਾ ਗਾ, ਇਸ ਤਰ੍ਹਾਂ ਦਾ ਗਾ। ਤੇ ਅੱਜ ਜਿਹੜੇ ਲੋਕ ਕਹਿ ਰਹੇ ਨੇ ਕਿ ਡੱਲੇਵਾਲ ਤਾਂ ਜਿਹੜਾ ਜੀ ਲੱਖਾਂ ਰੁਪਈਆ ਇਕੱਠਾ ਕਰ ਗਿਆ, ਕਰੋੜਾਂ ਰੁਪਈਆ ਇਕੱਠਾ ਕਰ ਗਿਆ, ਤੇ ਅੱਜ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। 44 ਦਿਨ ਹੋ ਗਏ ਬੰਦੇ ਨੂੰ, ਕੈਂਸਰ ਦਾ ਮਰੀਜ਼ ਹੋਵੇ ਤੇ ਕਿੰਨੀਆਂ ਔਂਕੜਾਂ ਦੇ ਵਿੱਚ, ਠੰਡ ਦੇ ਵਿੱਚ, ਸਰਦੀਆਂ ਦੇ ਵਿੱਚ ਬੈਠਾ ਗਾ, ਭੁੱਖਾ ਤਿਹਾਣਾ, ਸਿਰਫ ਪਤਾ ਗਾ ਨਾਲੇ ਕਿ ਮੌਤ ਸਾਹਮਣੇ ਵਾਜਾਂ ਮਾਰ ਰਹੀ ਆ, ਪਰ ਉਹ ਮੌਤ ਦੀ ਪਰਵਾਹ ਕਰਦਾ ਹੋਇਆ ਤੇ ਉਹ ਫੇਰ ਵੀ ਉਹਨੂੰ ਸਲਾਮ ਆ, ਸਲੂਟ ਆ ਇਹੋ ਜਿਹੇ ਕਿਸਾਨ ਆਗੂ ਨੂੰ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਆ ਜਿਹੜੀ ਉਹ ਦਾਅ ਤੇ ਲਾਈ ਹੋਈ ਆ। ਜਗਜੀਤ ਸਿੰਘ ਡੱਲੇਵਾਲ ਨੇ ਡਾਕਟਰਾਂ ਦੀ ਟੀਮ ਨੂੰ ਕਹਿ ਦਿੱਤਾ ਕਿ ਮੇਰੇ ਨੇੜੇ ਨਾ ਆਇਓ, ਤੇ ਡਾਕਟਰ ਕਹਿ ਰਹੇ ਆ ਕਿ ਲਗਾਤਾਰ ਜਦੋਂ ਇਹਦਾ ਬੀਪੀ ਘਟਦਾ ਤੇ ਭਾਣਾ ਵਾਪਰਨ ਦਾ ਖਦਸ਼ਾ ਗਾ, ਤੇ ਲਗਾਤਾਰ ਜਿਹੜੀ ਮਾਲਸ਼ ਕੀਤੀ ਜਾ ਰਹੀ ਆ, ਮਸ਼ੀਨਾਂ ਚੈੱਕਅਪ ਵਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਅੱਜ ਹਾਲਤ ਆ ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਹੋਈ ਪਈ ਆ। ਤੇ ਅੱਜ ਲੋਕ, ਜਿਹੜੇ ਲੋਕ ਮਖੌਲ ਕਰਦੇ ਆ, ਅੱਜ ਜਿਹੜੀਆਂ ਜਥੇਬੰਦੀਆਂ ਇਹ ਵੇਖ ਰਹੀਆਂ ਕਿ ਜਗਜੀਤ ਸਿੰਘ ਡੱਲੇਵਾਲ ਕਿੰਨਾ ਚਿਰ ਜਿਉਂਦਾ ਗਾ, ਉਹਨਾਂ ਨੂੰ ਵੀ ਲਾਹਨਤ ਆ ਕਿ ਬੰਦਾ ਤੁਹਾਡਾ ਆਗੂ ਤੁਹਾਡਾ, ਤੁਸੀਂ ਕਹਿ ਰਹੇ ਹੋ ਕਿ 40 ਸਾਲ ਤੁਹਾਡੇ ਨਾਲ ਰਿਹਾ, ਕਿ ਸੰਯੁਕਤ ਮੋਰਚੇ ਤੋਂ ਕਿਉਂ ਅੱਡ ਹੋਇਆ? ਤੇ ਬੰਦਾ ਜਿਹੜਾ ਅਣਖ ਵਾਲਾ ਹੁੰਦਾ ਗਾ, ਉਹੀ ਬੰਦਾ ਅਲੱਗ ਹੁੰਦਾ ਗਾ। ਤੇ ਨਹੀਂ ਤਾਂ ਬੇਸ਼ਰਮਾਂ ਦੀ ਕਹਿੰਦੇ ਡੁੱਲ੍ਹ ਗਈ ਦਾਲ, ਇਹ ਤਾਂ ਭੁੰਜੇ ਡੋਲ ਡੋਲ ਖਾਂਦੇ ਆ, ਨਹੀਂ ਤਾਂ ਉਹਨਾਂ ਵਾਂਗ ਹੀ ਚੱਲੀ ਜਾਂਦਾ ਸੀ। ਜਿਹੜੀਆਂ ਦੂਜੇ ਜਥੇਬੰਦੀਆਂ, ਕੁਝ ਕੁ ਜਥੇਬੰਦੀਆਂ, ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਕਿ ਜਿਹੜੀਆਂ ਦਾ ਪਤਾ ਗਾ ਆਪਾਂ ਨੂੰ ਕਿ ਜਿਨ੍ਹਾਂ ਨੇ ਘਰ ਪਰਿਵਾਰ ਭਰੇ ਹੋਏ ਨੇ, ਜਿਨ੍ਹਾਂ ਨੇ ਏਕੜਾਂ ਜ਼ਮੀਨ ਲੈਤੀ ਹੋਈ ਆ, ਸਾਰਾ ਆਪਾਂ ਜਾਣਦੇ ਹਾਂ ਉਹਨਾਂ ਬਾਰੇ ਵੀ।
ਪਰ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਦੋ ਕਿਸਾਨ ਆਗੂ ਨੇ ਜਿਹੜੇ ਕਿ ਇੱਕ ਸਾਲ ਤੋਂ ਹੋ ਗਿਆ ਲਗਾਤਾਰ ਮੋਰਚੇ ਦੇ ਵਿੱਚ ਡਟੇ ਹੋਏ ਨੇ। ਕਿੰਨਾ ਮੁਕਾਬਲਾ ਕੀਤਾ ਉਹਨਾਂ ਨੇ, ਬੀਜੇਪੀ ਦਾ ਮੁਕਾਬਲਾ ਕੀਤਾ, ਸਰਕਾਰਾਂ ਦਾ ਕੀਤਾ, ਪੰਜਾਬ ਸਰਕਾਰ ਦਾ ਕੀਤਾ, ਤੇ ਅੱਥਰੂ ਗੈਸ ਦੇ ਗੋਲੇ ਵੀ ਜਿਹੜੇ ਉਹਨਾਂ ਤੇ ਸੁੱਟੇ ਗਏ, ਦਾਗੇ ਗਏ, ਤੇ ਕਈ ਸ਼ਹਾਦਤਾਂ ਵੀ ਹੋਈਆਂ ਨੇ, ਪਰ ਫਿਰ ਵੀ ਉਹ ਜਿਹੜੇ ਲਗਾਤਾਰ ਡਟੇ ਹੋਏ ਨੇ। ਤੇ ਦੂਸਰੇ ਪਾਸੇ ਕੱਲ੍ਹ ਤੁਸੀਂ ਹੋਇਆ ਜੋ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ, ਉਹ ਵੀ ਤੁਸੀਂ ਵੇਖਿਆਗਾ। ਕਿਵੇਂ ਪੁਲਿਸ ਨੇ ਡਾਂਗਾਂ ਨਾਲ ਨਿਹੰਗ ਸਿੰਘਾਂ ਨੂੰ ਕੁੱਟ-ਕੁੱਟ ਕੇ ਦੂਹਰੇ ਕੀਤਾ ਹੋਇਆ। ਇੱਕ ਬਜ਼ੁਰਗ ਨਿਹੰਗ ਸਿੰਘ ਆ, ਉਹਨੂੰ 40 ਪੁਲਿਸ ਵਾਲੇ ਕੁੱਟੀ ਜਾ ਰਹੇ ਨੇ। ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹੋ ਜਿਹਿਆਂ ਨੂੰ। ਨਾਲ ਕਿਹੜੇ ਨੇ? ਪੰਜਾਬ ਦੇ ਪੁਲਿਸ ਵਾਲੇ ਨੇ ਤੇ ਨਾਲ ਉਹ ਟੋਪੀਆਂ ਵਾਲੇ ਨੇ ਹਰਿਆਣੇ ਦੇ। ਤੇ ਇੱਕ ਨਿਹੰਗ ਸਿੰਘ ਨੂੰ, ਬਜ਼ੁਰਗ ਬੰਦਾ ਗਾ ਉਹ, ਉਹਦਾ ਕਸੂਰ ਕਿੰਨਾ ਗਾ? ਕਸੂਰ ਕੀ ਸੀ ਉਹਦਾ? ਕਿ ਉਹ ਮੋਰਚੇ ਦੇ ਵਿੱਚ ਗਿਆ, ਉਹ ਸ਼ਾਮਲ ਹੋਇਆ, ਉਹ ਆਵਾਜ਼ ਚੁੱਕੀ ਉਹਨੇ ਕਿ ਸਾਡੇ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਨੇ, ਤੇ ਅੱਜ ਉਹਨੂੰ ਟੁੱਟ ਕੇ ਪੈ ਗਏ 40 ਜਾਣੇ। ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ ਪੁਲਿਸ ਵਾਲਿਆਂ ਨੂੰ ਵੀ। ਤੁਸੀਂ ਪੰਜਾਬ ਦੇ ਜਾਏ ਹੋ, ਤੁਸੀਂ ਵੀ, ਹਰਿਆਣਾ ਵੀ ਪੰਜਾਬ ਦਾ ਜਿਹੜਾ ਇੱਕ ਹਿੱਸਾ ਹੁੰਦਾ ਸੀ। ਅੱਜ ਜੇਕਰ ਤੁਸੀਂ ਵੀ, ਤੁਹਾਡੇ ਧੀਆਂ ਪੁੱਤ ਨਹੀਂ ਜੇਲ੍ਹਾਂ ਦੇ ਵਿੱਚ, ਤੇ ਤੁਸੀਂ ਇੱਕ 40 ਜਾਣੇ ਇੱਕ ਜਾਣੇ ਨੂੰ ਘੇਰ ਕੇ ਕੁੱਟਣਾ, ਤੁਹਾਡੀ ਕਿੰਨੀ ਕੁ ਸਿਆਣਪ ਹੈ ਇਹ? ਤੇ ਇੰਨਾ ਨਿਰਾਦਰ ਜਿਹੜਾ ਕੱਲ੍ਹ ਕੀਤਾ ਗਿਆ ਗਾ, ਸਿੰਘਾਂ ਨੂੰ ਚੁੱਕ ਚੁੱਕ ਕੇ ਜਿਹੜਾ ਹੈਗਾ ਸ਼ਾਮ ਦੇ ਅੰਧੇਰੇ ਤੱਕ ਛੱਡਿਆ ਗਿਆ, 400-500 ਜਣੇ ਨੂੰ ਗ੍ਰਿਫਤਾਰ ਕੀਤਾ ਤੇ ਡਾਂਗਾਂ ਨਾਲ ਕੁੱਟੇ ਤੇ ਅੱਥਰੂ ਗੈਸ ਦੇ ਗੋਲੇ ਉੱਤੇ ਸੁੱਟੇ ਗਏ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਆ, ਪ੍ਰਕਾਸ਼ ਆ, ਜਿੱਥੇ ਮੋਰਚਾ ਲੱਗਿਆ ਹੋਇਆ, ਉੱਥੇ ਵੀ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ। ਕਿਵੇਂ ਸਾਡੇ ਬਜ਼ੁਰਗ ਉੱਥੇ ਧਾਹਾਂ ਮਾਰ ਕੇ ਰੋਂਦੇ ਰਹੇ, ਪਿੱਟਦੇ ਰਹੇ ਸਰਕਾਰ ਨੂੰ ਤੇ ਪੁਲਿਸ ਨੂੰ। ਪਰ ਇਹਨਾਂ ਨੂੰ ਕੀ ਆ, ਢੱਠੇ ਖੂਹ ਦੇ ਵਿੱਚ ਪਵੇ ਸਿੱਖ ਕੌਮ ਆ, ਮਰਦੀ ਇਹਨਾਂ ਕਿੰਨੇ ਤਾਂ ਸਾਰੇ ਮਰ ਜਾਣ, ਇਹਨਾਂ ਨੂੰ ਕੀ, ਇਹਨਾਂ ਤਾਂ ਕੁਰਸੀ ਪਿਆਰੀ ਆ। ਇਹਨਾਂ ਨੂੰ ਨਾ ਕਿਸਾਨੀ ਦਾ, ਨਾ ਸਾਡੇ ਬੰਦੀ ਸਿੰਘਾਂ ਦਾ, ਨਾ ਕਿਸੇ ਹੋਰ ਦਾ, ਇਹਨਾਂ ਨੂੰ ਤਾਂ ਕੁਰਸੀ ਦਿਸਦੀ ਆ। ਜਿਹੜਾ ਵੀ ਕੁਰਸੀ ਉੱਤੇ ਆ ਜਾਂਦਾ ਗਾ, ਉਹ ਕਹਿ ਦਿੰਦਾ ਕਿ ਹੁਣ ਨਹੀਂ ਮੈਂ ਕੁਰਸੀ ਤੇ ਪਰਾਂ ਹੱਲਣਾ, ਜਿਹੜਾ ਮਰਦਾ ਮਰੇ, ਜਿਹੜਾ ਖੂਹ ਦੇ ਵਿੱਚ ਡਿੱਗਦਾ ਡਿੱਗੇ। ਠੀਕ ਆ ਕਿ ਜਦੋਂ ਬੰਦਾ ਸਾਰਾ ਕੁਝ ਹੋ ਜਾਂਦਾ, ਫਿਰ ਇਹ ਮੁਆਵਜ਼ੇ ਦੇਣ ਜਾਂਦੇ ਉਹਨਾਂ ਦੇ ਘਰਾਂ ਦੇ ਵਿੱਚ, ਫਿਰ ਉਹ ਟਿਕਾਉਂਦੇ ਉਹਨਾਂ ਨੂੰ। ਭਗਵੰਤ ਮਾਨ ਨੇ ਇੱਕ ਆ ਬੀਬੀਆਂ ਰਸਤੇ ਵਿੱਚ ਜਾ ਰਹੀਆਂ ਸੀ, ਗੱਡੀ ਬੱਸ, ਉਹਦੇ ਵਿੱਚ ਤਿੰਨ ਬੀਬੀਆਂ ਦਾ ਜਿਹੜੀ ਮੌਤ ਹੋ ਚੁੱਕੀ ਆ।
ਤੇ ਉਗਰਾਹਾਂ ਗਰੁੱਪ ਵੱਲੋਂ ਜਿਹੜਾ ਕਿਹਾ ਗਿਆ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਪੰਜਾਬ ਸਰਕਾਰ ਕੋਲੋਂ ਮੰਗ ਕੀਤੀ। ਤੇ ਭਗਵੰਤ ਮਾਨ ਨੇ ਚੁਟਕਲੇ ਦੀ ਤਰ੍ਹਾਂ, ਦੇਖੋ ਕਿਸੇ ਦਾ ਕਹਿੰਦੇ ਹੁੰਦੇ ਆ ਮੌਤ ਤੇ ਜਸ਼ਨ ਨਹੀਂ ਮਨਾਈਦੇ, ਕਿਸੇ ਤੇ ਕਦੇ ਮਖੌਲ ਨਹੀਂ ਕਰੀਦਾ। ਕਹਿੰਦਾ ਉਹ ਕਿਹੜਾ ਕੋਈ ਸੰਘਰਸ਼ ਦੇ ਵਿੱਚ ਜਾ ਰਹੀਆਂ ਸੀ, ਕਹਿੰਦਾ ਸ਼ਹੀਦੀ ਪਾਈ ਉਹਨਾਂ ਨੇ, ਕਹਿੰਦਾ ਮੈਂ ਵੀ ਉਹਨਾਂ ਨੂੰ ਰੁਪਈਏ ਦੇਵਾਂ। ਕਹਿੰਦਾ ਨਾ ਲਾਓ ਤੁਸੀਂ ਧਰਨੇ, ਕਹਿੰਦਾ ਸਾਡਾ 100 ਕਰੋੜ ਰੁਪਈਏ ਦਾ ਕਹਿੰਦਾ ਇੱਕ ਦਿਨ ਪੰਜਾਬ ਬੰਦ ਕਰੇ ਤਾਂ ਕਹਿੰਦਾ ਘਾਟਾ ਪੈ ਗਿਆ ਪੰਜਾਬ ਸਰਕਾਰ ਨੂੰ। ਤੇ ਜਿਹੜੇ ਲੋਕਾਂ ਦੇ ਪੁੱਤ ਮਰ ਰਹੇ ਨੇ, ਜਿਹੜੇ ਨੌਜਵਾਨ ਮਰ ਰਹੇ ਨੇ ਗੱਭਰੂ ਲਾਲਾ ਟੀਕੇ ਚਿੱਟੇ ਦੇ, ਤੇ ਉਹਨਾਂ ਨੂੰ ਕਿੰਨਾ ਘਾਟਾ ਪੈ ਗਿਆ। ਤੁਹਾਨੂੰ ਤਾਂ 100 ਕਰੋੜ ਦਾ ਘਾਟਾ ਪਿਆਗਾ ਤੇ ਉਹਨਾਂ ਨੂੰ ਸਾਰੀ ਜ਼ਿੰਦਗੀ ਦਾ ਪਿਆਗਾ। ਇਹ ਤਾਂ ਅਗਲੀ ਸਰਕਾਰ ਆ ਜੂਗੀ, ਉਹ ਪੂਰਾ ਕਰ ਦੂਗੀ। ਤੇ ਇਹਦਾ ਘਾਟਾ ਤੁਸੀਂ ਲੋਕਾਂ ਦੇ ਟੈਕਸ ਤੋਂ ਵਸੂਲ ਲੈਣਾਗਾ, ਇਹ ਤਾਂ ਤੁਸੀਂ ਹੱਥ ਨੂੰ ਪੂਰਾ ਕਰ ਲਓਗੇ। ਜਿਹੜੇ ਲੋਕਾਂ ਦੇ ਪੁੱਤ ਮਰੀ ਜਾ ਰਹੇ ਨੇ, ਲੋਕਾਂ ਨੂੰ ਨਸ਼ਿਆਂ ਵੰਡਿਆ ਜਾ ਰਿਹਾ ਹੈਗਾ ਤੇ ਰਿਸ਼ਵਤਖੋਰ ਇੱਥੇ ਪੁਲਿਸ ਦਾ ਕੋਈ ਨਹੀਂ ਛੱਡਦਾ ਰੁਪਈਆ। ਤੇ ਉਹ ਘਾਟਾ ਬਈ ਜਿਹੜਾ ਕਿਸਾਨਾਂ ਦਾ ਜਾਂ ਸਿੱਖ ਕੌਮ ਦਾ ਘਾਟਾ ਗਾ, ਉਹ ਕਦੇ ਪੂਰਾ ਹੋਣ ਵਾਲੀ ਨਹੀਂ। ਸਿੱਖਾਂ ਤੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਕੋਹ ਕੋਹ ਕੇ ਪਹਿਲਾਂ ਸਿੱਖਾਂ ਦੇ ਨੌਜਵਾਨ ਮਾਰੇ, ਅੱਜ ਉਹੀ ਤੁਸੀਂ ਦੂਜਾ ਹਥਿਆਰ ਰੂਪ ਕਰ ਲਿਆ ਕਿ ਨਸ਼ਾ ਵੰਡੋ ਜੀ, ਇਹਨਾਂ ਨੂੰ ਖਤਮ ਕਰੋ, ਸਾਥੋਂ ਨੌਕਰੀਆਂ ਮੰਗਣਗੇ, ਧਰਨੇ ਲਾਉਂਦੇ ਇਹ। ਸਾਡੇ ਨੌਜਵਾਨਾਂ ਦੇ ਕੀਮਤੀ ਜਾਨਾਂ ਜਾ ਰਹੀਆਂ, ਉਹਨਾਂ ਦਾ ਕੋਈ ਫਿਕਰ ਨਹੀਂ। ਤੇ ਜਵਾਬ ਕੀ ਦਿੱਤਾ ਕਿ ਇਹ ਕਿਹੜਾ ਕੋਈ ਸੰਘਰਸ਼ ਤੇ ਚੱਲੀਆਂ ਸੀ ਬੀਬੀਆਂ ਵੀ ਇਹਨਾਂ ਨੂੰ ਮੈਂ ਜਿਹੜਾ ਮੁਆਵਜ਼ਾ ਦੇਵਾਂ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬਿਆਨ ਦੇਣ ਲੱਗਿਆਂ ਨੂੰ ਸਰਕਾਰਾਂ ਨੂੰ। ਦੁੱਖ ਤਾਂ ਕੀ ਕਹਿਣਾ ਸੀ ਕਿ ਭਾਈ ਸਾਨੂੰ ਦੁੱਖ ਆ ਵੀ ਅਸੀਂ ਕੋਈ ਨਾ ਕਰਦੇ ਆ ਸਲਾਹ ਜਾਂ ਜਿਸ ਤਰ੍ਹਾਂ ਵੀ ਆ ਟਾਲ ਦਿੰਦੇ ਚਾਹੇ ਗੱਲਬਾਤ ਰਾਹੀਂ, ਜੇ ਨਹੀਂ ਦੇਣਾ ਸੀ ਰੁਪਈਆ। ਪਰ ਜਦੋਂ ਕਿਸਾਨ ਧੌਣ ਤੇ ਗੋਡਾ ਧਰ ਲੈਂਦੇ ਆ, ਫਿਰ ਮਿੰਨਤਾਂ ਕਰਦੀ ਆ ਸਰਕਾਰ ਵੀ ਕਰਦੀ ਆ, ਪ੍ਰਸ਼ਾਸਨ ਵੀ ਕਰਦਾ, ਫਿਰ ਸਾਰੇ ਕਰਦੇ ਆ। ਫਿਰ ਕਹਿੰਦੇ ਸਾਡੇ ਨਾਲ ਗੱਲਬਾਤ ਕਰ ਲਓ। ਜਦੋਂ ਤੁਹਾਨੂੰ ਪਹਿਲਾਂ ਕਾਲ ਦਿੱਤੀ ਹੋਈ ਸੀ ਬੰਦੀ ਜਿਹੜੇ ਮੋਰਚਾ ਦੇ ਵਿੱਚ ਆ, ਤੇ ਉਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ? ਤੇ ਉਦੋਂ ਡਾਂਗਾਂ ਨਾਲ ਕੁੱਟਣਾ ਸੀ ਉਹਨਾਂ ਨੂੰ। ਇਹ ਦਬਾਉਣਾ ਚਾਹੁੰਦੇ ਨੇ ਸਿੱਖ ਕੌਮ ਨੂੰ, ਇਹ ਦਬਾਉਣਾ ਚਾਹੁੰਦੇ ਨੇ ਸੰਘਰਸ਼ ਨੂੰ, ਇਹ ਦਬਾਉਣਾ ਚਾਹੁੰਦੇ ਨੇ ਕਿਸਾਨਾਂ ਨੂੰ। ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਦਾ ਜੋ ਅੱਜ ਹਾਲ ਹੋ ਰਿਹਾਗਾ ਬਹੁਤ ਮਾੜਾ ਗਾ। 44 ਦਿਨ ਹੋ ਗਏ ਭੁੱਖ ਤਿਹਾਏ ਬੈਠੇ ਨੂੰ। ਮੁੱਖ ਮੰਤਰੀ ਜਿਹੜਾ ਆਸਟ੍ਰੇਲੀਆ ਦੇ ਵਿੱਚ ਮੈਚ ਦੇਖਣ ਜਾ ਸਕਦਾਗਾ ਆਪਦੀ ਘਰ ਵਾਲੀ ਨਾਲ, ਤੇ ਪਰ ਇੱਥੇ ਖਨੌਰੀ ਬਾਰਡਰ ਤੇ ਨਹੀਂ ਪਹੁੰਚ ਸਕਦਾ। ਤੇ ਉੱਥੇ ਅਮਨ ਅਰੋੜੇ ਵਰਗੇ ਪਹੁੰਚ ਗਏ ਕਿ ਤੁਸੀਂ ਜਾਇਓ, ਮੈਂ ਨਹੀਂ ਜਾਂਦਾ।
ਇਸ ਕਰਕੇ ਇਸ ਵੀਡੀਓ ਨੂੰ ਹੁਣ ਤੁਸੀਂ ਆਪਣਾ ਫਰਜ਼ ਸਮਝਦੇ ਹੋਏ, ਜਿਨ੍ਹਾਂ ਦੇ ਵਿੱਚ ਅਣਖ ਅਤੇ ਗੈਰਤ ਆ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਦੇ ਵਿੱਚ ਮਰ ਚੁੱਕੀ ਆ ਅਣਖ ਅਤੇ ਗੈਰਤ, ਉਹ ਬੇਸ਼ੱਕ ਨਾ ਕਰਨ, ਲਾਇਕ ਵੀ ਨਾ ਕਰਨ। ਮੈਂ ਨਹੀਂ ਕਹਿੰਦਾ ਕਿ ਤੁਸੀਂ ਲਾਇਕ ਕਰੋ ਜਾਂ ਸ਼ੇਅਰ ਕਰੋ। ਮੈਂ ਤਾਂ ਉਹਨਾਂ ਲੋਕਾਂ ਨੂੰ ਕਹਿਣਾਗਾ ਕਿ ਜੇ ਕਿ ਤੁਹਾਡੇ ਕੋਲੇ ਮਾੜੀ ਮੋਟੀ ਅਣਖ, ਆਬਰੂ, ਇੱਜ਼ਤ ਬਚੀ ਆ ਤੇ ਤੁਸੀਂ ਸਿੱਖਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨਾ ਚਾਹੁੰਦੇ ਹੋ, ਜੇ ਤੁਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਲੱਖਾਂ ਦੇ ਵਿੱਚ ਸ਼ੇਅਰ ਕਰੋ, ਤਾਂ ਕਿ ਸਰਕਾਰਾਂ ਤੱਕ ਜਿਹੜੀਆਂ ਇਹੋ ਜਿਹੀਆਂ ਵੀਡੀਓ ਪੁੱਜਦੀਆਂ ਕਰੋ ਉਹਨਾਂ ਦੇ ਕੰਨਾਂ ਦੇ ਵਿੱਚ ਕਿ ਸਾਡੀਆਂ ਲੈ ਕੇ ਵੋਟਾਂ ਤੁਸੀਂ ਐਮਪੀ ਬਣ ਗਏ, ਐਮਐਲਏ ਬਣ ਗਏ, ਮੁੱਖ ਮੰਤਰੀ ਬਣ ਗਏ ਸਾਡੀਆਂ ਵੋਟਾਂ ਉੱਤੇ, ਤੇ ਅੱਜ ਤੁਹਾਡੀ ਸਰਕਾਰ ਬਣਦੇ ਸਾਰ ਹੀ ਸਿੱਖਾਂ ਉੱਤੇ ਜ਼ੁਲਮ ਕਮਾਇਆ ਜਾ ਰਿਹਾ, ਸਿੱਖਾਂ ਤੇ ਲਾਠੀ ਚਾਰਜ ਕੀਤਾ ਜਾ ਰਿਹਾ, ਅੱਥਰੂ ਗੈਸ ਦੇ ਗੋਲੇ ਸਾਡੇ ਉੱਤੇ ਸਿੱਟੇ ਜਾ ਰਹੇ ਨੇ ਤੇ ਬੁਛਾੜਾਂ ਪਾਣੀ ਦੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਠੰਡ ਦੇ ਵਿੱਚ, ਸ਼ਰਮ ਨਾਲ ਮਰ ਜਾਣਾ ਚਾਹੀਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹ ਸ਼ੇਅਰ ਕਰਨਾ ਜਿਨ੍ਹਾਂ ਦੀ ਅਣਖ ਅਤੇ ਜ਼ਮੀਰ ਜਾਗਦੀ ਆ, ਲਾਇਕ ਅਤੇ ਕਮੈਂਟ ਉਹ ਵੀ ਕਰਨਾ ਤੇ ਜਿਨ੍ਹਾਂ ਦੀ ਅਣਖ ਅਤੇ ਜ਼ਮੀਰ ਜਾਗਦੀ ਆ, ਦੂਜੇ ਬੇਸ਼ੱਕ ਇਸ ਵੀਡੀਓ ਤੋਂ ਪਰੇ ਰਹਿਣ। ਤੁਸੀਂ ਇਸ ਵੀਡੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਦਰਦ ਆ ਸਾਡੇ ਅੰਦਰ ਵੀ, ਅਸੀਂ ਵੀ ਇੱਕ ਸਿੱਖ ਹਾਂ, ਅਸੀਂ ਵੀ ਇੱਕ ਕਿਸਾਨ ਹਾਂ, ਅਸੀਂ ਦਰਦ ਸਮਝਦੇ ਹਾਂ। ਸਾਡੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਜਿਹੜੇ ਨੌਜਵਾਨ ਬੰਦ ਆ, ਉਸ ਤੋਂ ਭੀਖ ਮੰਗਣ ਨਹੀਂ ਗਏ ਉਹ, ਉਹਨਾਂ ਦਾ ਹੱਕ ਆ, ਉਹ ਡਬਲ ਡਬਲ ਸਜ਼ਾਵਾਂ ਕੱਟ ਚੁੱਕੇ ਨੇ, ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਕੀ ਗੱਲ, ਸਰਕਾਰ ਦਾ ਇੰਨਾ ਹੱਕ ਨਹੀਂ ਬਣਦਾ ਕਿ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰੇ? ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਦੁਬਾਰਾ ਤੁਹਾਨੂੰ ਬੇਨਤੀ ਕਰਦਾਗਾ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।